ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਪ੍ਰਭ ਦੇ ਕੋਲ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ, ਇਸ ਘਰੋਂ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਸੇਲ ਪਰਚੇਜ ਦਾ ਖਾਸ ਤੌਰ ਤੇ ਕੰਮ ਆ ਵੀਰ ਦਾ। ਕੋਈ ਦੋ ਚਾਰ ਨਗ ਜਿਹੜੇ ਆ ਦੋਸਤੋ ਰੂਟੀਨ ਦੇ ਵਿੱਚ ਵੀਰ ਲੈਂਦਾ ਹੈ ਨਵੇਂ ਤੇ ਸੇਲ ਕਰਦਾ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਦੋ ਐਨੀਮਲ ਤੁਹਾਨੂੰ ਦਿਖਾਉਣੇ ਆ, ਦੋਨੋਂ ਵਹਿੜਾਂ ਨੇ। ਜ਼ਿਆਦਾਤਰ ਵਹਿੜਾਂ ਹੀ ਹੁੰਦੀਆਂ ਦੋਸਤੋ ਇਸ ਕਿੱਲੇ ਦੇ ਉੱਪਰ। ਇੱਕ ਵਹਿੜ ਤੁਹਾਨੂੰ ਬਿਲਕੁਲ ਸੱਜਰ ਤਾਜੀ ਸੂਈ ਵਿਖਾ ਦਿਆਂਗੇ ਦੋਸਤੋ, ਕਿੰਨਾ ਮੌਕੇ ਤੇ ਹੁਣ ਦੁੱਧ ਤੇ ਕਿੰਨੇ ਕੁ ਸਮੇਂ ਦੀ ਸੂਈ ਹੈ, ਕੀ ਰੇਟ ਪੜਤਾ ਰਹਿਣ ਵਾਲਾ, ਉਹ ਪੂਰੀ ਡਿਟੇਲ ਤੁਹਾਨੂੰ ਮਿਲੂਗੀ। ਇੱਕ ਵਹਿੜ ਗੱਭਣ ਆ ਦੋਸਤੋ, ਗੱਭਣ ਵਹਿੜ ਵੀ ਚੰਗੀ ਹੈ ਥਣ ਭਾਂਡੇ ਦੀ। ਸੋ ਦੋਵਾਂ ਵਹਿੜਾਂ ਦੀ ਡਿਟੇਲ ਵੀਰ ਪ੍ਰਭ ਤੋਂ ਲੈ ਲਾਂਗੇ। ਅੱਜ ਦੋਸਤੋ ਤਰੀਕ ਤੁਸੀਂ ਨੋਟ ਕਰ ਲਓ, ਅੱਜ 25 ਜੁਲਾਈ ਤੇ ਸਮਾਂ ਕੋਈ ਦੁਪਹਿਰ ਦੇ 12:30 ਪੌਣੇ 1 ਦਾ। ਸਰਹਾਲੀ ਤੋਂ ਦੋਸਤੋ ਇੱਕ ਸੜਕ ਨਿਕਲਦੀ ਆ ਵੱਡੀ, ਸਰਹਾਲੀ ਤੋਂ ਮੇਨ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ। ਸਰਹਾਲੀ ਤੋਂ ਦੋਸਤੋ ਇੱਕ ਜਿਹੜੀ ਸੜਕ ਨਿਕਲਦੀ ਆ ਪਿੰਡ ਸਰਾਲੀ ਮੰਡ ਨੂੰ ਆਉਂਦੀ ਹੈ, ਠੀਕ ਹੈ ਜੀ। ਤੇ ਸਰਾਲੀ ਮੰਡ ਪਿੰਡ ਵਿਜ਼ਿਟ ਕਰੋਗੇ ਦੋਸਤੋ, ਉਸ ਤੋਂ ਪਹਿਲਾਂ, ਠੀਕ ਹੈ ਜੀ, ਸੂਆ ਪਾਰ ਕਰਦੇ ਆ ਵੀਰ ਪ੍ਰਭ ਦਾ ਘਰ ਆ। ਨੰਬਰ ਬਿਲਕੁਲ ਸਕਰੀਨ ਤੇ ਚੱਲਦੇ ਰਹਿਣਗੇ, ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਜੇ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਬਾਈ ਪ੍ਰਭ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਉਹ ਠੀਕ ਠਾਕ ਵੀਰੇ?
ਵਧੀਆ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰੇ ਪ੍ਰਭ, ਠੀਕ ਠਾਕ।
ਹਾਂਜੀ ਹਾਂਜੀ, ਵਧੀਆ।
ਅੱਛਾ ਪ੍ਰਭ, ਪਸ਼ੂ ਇਸੇ ਤਰ੍ਹਾਂ ਵੀਰੇ ਆਈ ਜਾਈ ਜਾਂਦੇ ਆ?
ਹਾਂਜੀ, ਆਈ ਜਾਂਦੇ, ਵਿਕੀ ਜਾਂਦੇ ਆ।
ਆ ਤੇ ਜ਼ਿਆਦਾਤਰ ਫਿਰ ਮੋਰਚਾ ਵਹਿੜਾਂ ਦੇ ਮਾਰਦੇ ਆ ਹੈਂ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੱਝਾਂ ਝੋਟੀਆਂ ਵੀ ਆ ਜਾਂਦੀਆਂ ਕਿ ਨਹੀਂ?
ਆ ਜਾਂਦੀਆਂ ਕਦੇ ਕਦਾਈ, ਲੈ ਲਈਦੀ ਚੰਗੀ।
ਠੀਕ ਆ, ਚੰਗਾ ਮਿਲੇ ਭਾਅ ਪੜਤੇ ਚ ਪਸ਼ੂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਆ ਵੀ ਅੱਜ ਹੀ ਆ, ਉਹ ਰਾਤ ਆਈ ਆ, ਹੁਣੇ ਆਈ ਅਜੇ।
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇੱਕ ਸੂਈ ਹੈ ਤੇ ਇੱਕ ਗੱਭਣ ਆਪਣੇ ਕੋਲ।
ਇੱਕ ਗੱਬਣ ਵਾ।
ਠੀਕ ਆ।
ਹਾਂਜੀ।
ਤਾਂ ਦੋਸਤੋ ਸ਼ੁਰੂਆਤ ਪਹਿਲੇ ਨੰਬਰ ਤੋਂ ਆਪਾਂ ਇਸੇ ਵੈੜ ਤੋਂ ਕਰ ਲਾਂਗੇ। ਇੱਕ ਸੂਈ ਸਵਾਈ ਵੈੜ ਤੁਹਾਨੂੰ ਦਿਖਾ ਦਿੰਦੇ ਹਾਂ ਦੋਸਤੋ।
ਥਣ ਬੜਾ ਪਿਆਰਾ ਲੱਗਾ ਮੱਝਾਂ ਵਰਗਾ।
ਆਹ ਦੇਖੋ, ਸੋ ਥਣ ਦੇ ਦੀ ਦੋਸਤੋ ਇੱਕ ਵਾਰ ਤੁਹਾਨੂੰ ਆਪਾਂ ਸਟਾਰਟਿੰਗ ਇੱਥੋਂ ਕਰਦੇ ਹਾਂ, ਥਣ ਦੇ ਬਾਅਦ ਦਿਖਾਉਂਦੇ ਹਾਂ। ਬਹੁਤ ਖੂਬਸੂਰਤ ਥਣ ਲੱਗਾ ਤੇ ਮੈਨੂੰ ਲੱਗਦਾ ਵੀ ਜੇਕਰ ਦੋਸਤੋ ਵਹਿੜਾਂ ਦੀ ਗੱਲ ਕਰੀਏ, ਵਹਿੜਾਂ ਥਣਾਂ ਦੇ ਨਾਲ ਹੀ ਆ, ਕੋਈ ਛੋਟੇ ਥਣ ਜਾਂ ਵੀਰ ਲਾਈਕ ਨਹੀਂ ਕੋਈ ਕਰਦਾ, ਚਾਹੇ ਮੱਝਾਂ ਦੇ ਚਾਹੇ ਵਹਿੜਾਂ ਦੇ ਆ। ਲੰਬਾ ਥਣ ਆ, ਰੁੱਗ ਰੁੱਗ ਦਾ ਥਣ ਆ, ਮੁੱਠੀ ਥਣ ਆ, ਠੀਕ ਹੈ ਜੀ। ਬਹੁਤ ਸੋਹਣੀ ਕੁਆਲਿਟੀ ਦਾ ਥਣ ਆ। ਤੇ ਇਹਨੂੰ ਪ੍ਰਭ ਸੂਈ ਨੂੰ ਅੱਜ ਵੀਰ ਕਿੰਨਾ ਕੁ ਟਾਈਮ ਹੋ ਗਿਆ?
ਸੂਈ ਨਾ ਬੱਚਾ ਵਾ ਮੇਰੇ ਹਿਸਾਬ ਨਾਲ ਇੱਥੇ ਗਿਆ ਥੋੜਾ ਬੱਚਾ, ਟੀਕਾ ਚੰਗਾ ਭਰਾਇਆ, ਬੱਚਾ ਥੋੜਾ ਵੱਡਾ ਪਾਇਆ ਬੱਚਾ।
ਹਾਂ ਠੀਕ ਹੈ ਜੀ।
ਹਾਂ, 15 ਦਿਨਾਂ ਦੇ ਲਾਗੇ ਬੰਨੇ ਹੋਊਗੀ।
15 ਕੁ ਦਿਨ ਕੋਈ ਮੰਨ ਲੇ।
ਹਾਂਜੀ ਹਾਂਜੀ, ਅੰਦਰ ਹੀ ਉਹ, ਬਾਹਰ ਨਹੀਂ ਹੁੰਦੀ, ਕੂਲਾ ਹਜੇ ਬੱਚਾ ਉਂਝ।
ਹਾਂ ਲਓ ਦੋਸਤੋ, 15 ਕੁ ਦਿਨਾਂ ਦੀ ਇਹ ਸੂਈ ਕੋਈ ਵੀਰ ਮੰਨ ਲੇ।
ਹਾਂ, ਮੈਂ ਪੱਠੇ ਪੁੱਠਿਆਂ ਨੂੰ ਨੀ ਮੂੰਹ ਲਾਉਂਦਾ।
ਹਾਂ ਤੇ ਪਲਿਆ ਪਲੀਤਾ ਬੱਚਾ, ਕਈ ਬੱਚੇ ਦੋਸਤੋ ਬੜਾ ਵੱਡੇ ਬੱਚੇ ਪਾਉਂਦੀਆਂ ਨੇ, ਠੀਕ ਆ।
ਹਾਂ, ਵੈੜ ਹੈਗੀ ਕ੍ਰੋਸ ਚ, ਬੱਚਾ ਪਿਓਰ ਪਾਦਾ ਵਾ।
ਬੱਚਾ ਪਲਿਆ ਪਲੀਤਾ, ਠੀਕ ਆ।
ਹਾਂ,
ਅੱਛਾ 15 ਦਿਨਾਂ ਦੀ ਚਲੋ ਮੰਨ ਲੈਂਦੇ ਆ, ਤੇ ਦੁੱਧ ਕਿੰਨਾ ਚਵਾ ਦਾਂਗੇ?
ਦੁੱਧ ਆਦੇ ਆਪਾਂ 19 ਕਿਲੋ ਚੋ ਕੇ ਲਿਆਏ ਆ।
19 ਕਿਲੋ।
ਹਾਂਜੀ, ਰਾਤੀ ਵੀ ਚੋਈ, ਸਵੇਰੇ ਵੀ ਚੋਈ ਆ।
ਤੇ ਦੋ ਡੰਗ ਆਪਾਂ ਚੋਲੀ ਆ,
ਆਪਾਂ ਤਸੱਲੀ ਕੀਤੀ, ਆਪਾਂ 17 18.5 ਕਿਲੋ ਦੀ ਗਾਰੰਟੀ ਦੇ ਦਾਂਗੇ।
ਤੇ ਝੱਗ ਝੁੱਗਾ ਆਪਾਂ ਠੰਡਾ ਕਰਕੇ ਗੱਲ ਕਰ ਲਈਏ। ਝੱਗ ਝੁੱਗ 17 ਕਿਲੋ।
ਹਾਂ, ਠੰਡਾ ਕਰਕੇ 17 ਕਿਲੋ ਬਣਾ ਦਾਂਗੇ। ਹਾਂਜੀ ਹਾਂਜੀ।
ਠੀਕ
ਬਣਦੀ ਵੀ ਘੰਟੇ ਨਾਲ ਦਿਨੇ 8 ਵਜੇ ਦੀ ਚਵਾਈ ਹੋਈ ਜਦੋਂ ਤੁਹਾਨੂੰ ਫੋਨ ਲਾਇਆ।
ਠੀਕ ਆ। ਤਾਂ ਦੋਸਤੋ ਮਾਰਨਿੰਗ ਕੋਈ 8 ਵਜੇ ਦੀ ਚਵਾਈ ਆ, ਹੁਣ ਕੋਈ 1:30, 1, 1 ਇੱਥੇ ਕਿਹੜਾ ਸਮਾਂ ਹੈਗਾ ਦੁਪਹਿਰ ਦਾ, 12:30 12:45 ਦਾ।
ਹਾਂਜੀ, ਹਜੇ ਆਈ ਨੂੰ ਘੰਟਾ ਕੀ ਹੋਇਆ।
ਬਾਕੀ ਬਣੀ ਥਣੀ ਜਿੰਨੀ ਕੁ ਦੋਸਤੋ ਭਰਨਾ ਭੁਰਨਾ ਲੇਵਾ ਸ਼ੁਰੂ ਕੀਤਾ, ਕਿਉਂਕਿ ਸ਼ਾਮ ਦੇ ਸਮੇਂ ਜਾਂਦੇ ਦੋਸਤੋ ਤਿਆਰੀ ਕਰ ਲੂਗੀ।
ਠੰਡੀ ਧੀਰੀ ਬਹੁਤ ਵਾ।
ਬਾਕੀ ਨਿੱਘੀ ਨੁੱਗੀ ਤੁਸੀਂ ਵੇਖੋ, ਸੀਲ ਸਾਊ ਪੁਣਾ ਪੂਰਾ ਬੈੜ ਦੇ ਵਿੱਚ।
ਮਗਰੋਂ ਦੀ ਬਹਿ ਜਾਓ ਜਿਵੇਂ ਮਰਜ਼ੀ।
ਹਾਂ, ਜਿਹੜੇ ਪਾਸਿਓਂ ਮਰਜ਼ੀ ਬੈਠ ਕੇ ਤਸੱਲੀ ਕਰੀ ਚਲੋ। ਤੇ ਇਹੋ ਜਿਹੇ ਪਸ਼ੂ ਨੂੰ ਤਾਂ ਵੰਗਾ ਪੁੰਗਾ ਪਾਉਣ ਦੀ ਵੀ ਲੋੜ ਨਹੀਂ।
ਜੰਮੀ ਬੜੀ। ਹਾਂਜੀ, ਭਾਵੇਂ ਪਾਓ ਭਾਵੇਂ ਨਾ ਪਾਓ,
ਠੀਕ ਆ। ਆ ਦੋਸਤੋ ਆਹ ਪੂਰਾ ਸਟਰਕਚਰ ਹੈ ਇਸ ਬੈੜ ਦਾ।
ਜਿਹਨੇ ਲਈ ਆ ਸਾਂਭੀ ਐ ਰੀਝ ਜਾਣਾ ਉਹਦੇ।
17, ਠੀਕ ਆ, 17 ਲੀਟਰ ਦੁੱਧ ਇਸ ਵਕਤ ਚੱਲ ਰਹੀ ਹੈ। ਸੂਆ ਵੀ ਦੂਜਾ ਹੀ ਹੈ ਸੂਆ ਨਾ,
ਵੱਧ ਹੀ ਹੋਊ 17 ਤੋਂ। ਦੂਜਾ ਵੀ ਪਹਿਲਾਂ ਕਹਿ ਕੇ ਵੇਚ ਲਿਆ ਕਿ ਦੂਜਾ ਵਾ।
ਆ ਮੂੰਹ ਮੱਥੇ ਤੋਂ ਹੀ ਲੱਗ ਰਿਹਾ ਦੂਜਾ ਸੂਆ।
ਹਾਂਜੀ ਹਾਂਜੀ ਹਾਂਜੀ, ਠੰਡੀ ਧੀਰੀ ਹਾਂਜੀ ਵੀ।
ਲਓ ਜੀ, ਠੀਕ ਹੈ ਜੀ। ਸੋ ਫੇਸ ਕ੍ਰੋਸ ਚ ਆ ਜਾਂਦੀ, ਗਰਲੈਂਡੋ ਕ੍ਰੋਸ।
ਗਰਲੈਂਡੋ ਜੀ ਆ ਜਾਂਦੀ ਕ੍ਰੋਸ ਜੀ, ਤੇ ਫੈਂਡ ਵੀ 5560 ਆਉਂਦੀ।
ਆ ਚੰਗੀ ਆ ਫੈਟ ਵੀ।
ਹਾਂਜੀ, ਫੈਂਡ ਵੀ ਬਹੁਤ ਚੰਗੀ ਆਉਂਦੀ।
ਠੀਕ ਆ, ਤੇ ਦੁੱਧ ਵੀ ਜਿਹੜਾ ਦੋਸਤੋ ਮੱਝਾਂ ਦੇ ਵਿੱਚ ਲੱਗ ਜਾਂਦਾ ਇਹੋ ਜਿਹੇ ਪਸ਼ੂ ਦਾ। ਬਾਕੀ ਇੱਕ ਵਾਰੀ ਤੁਹਾਨੂੰ ਤੋੜ ਕੇ ਦਿਖਾਵਾਂਗੇ। ਆਹ ਦੇਖੋ, ਹਾਂ, ਸੋ ਰੰਗ ਢੰਗ ਦੋਸਤੋ ਬਹੁਤ ਸੋਹਣਾ ਹੈ, ਬਾਕੀ ਰੰਗ ਪ੍ਰਿੰਟ ਵੀ ਬਹੁਤ ਵਧੀਆ।
ਮੱਝ ਹੀ ਆ, ਰੰਗ ਰੂਪ ਹੀ ਗਾਂ ਦਾ ਵਾ। ਲਹੂ ਪੱਤ ਬੜਾ
ਹਾਂ, ਬਾਕੀ ਥਣੀਆਂ ਥੁਣੀਆਂ ਬਹੁਤ ਵਧੀਆ, ਜਿਵੇਂ ਪਹਿਲਾਂ ਜ਼ਿਕਰ ਕੀਤਾ, ਲੰਬਾ ਥਾਣਾ, ਹੱਥੀ ਚਵਾਈ ਵਾਲਾ ਥਣ ਲੱਗਾ ਬੈੜ ਨੂੰ। ਸੋ 17 ਲੀਟਰ ਤੋਂ ਪਲੱਸ ਚੱਲ ਰਹੀ ਆ। ਕੋਈ ਮੇਰਾ ਵੀਰ ਕਿੰਤੂ ਪਰੰਤੂ ਕੋਈ ਸ਼ੱਕ ਚ ਨਾ ਰਵੇ, ਆਪਣੀ ਤੁਸੀਂ ਦੋ ਟਾਈਮ ਚਵਾਈ ਕਰੋ। ਅੱਗੇ ਵੀਰਾਂ ਦਾ ਵੀ ਆਪਾਂ ਚਵਾਈ ਕਰਕੇ ਆਪਣੀ ਦੋ ਟਾਈਮ ਜਿਹੜੀ ਤਸੱਲੀ ਕਰਕੇ ਖਰੀਦੀ ਹੈ।
ਠੰਡੀ ਧੀਰੀ ਉਂਝ,
ਸੋ ਸੀਲ ਸਾਊ ਆ ਦੋਸਤੋ, ਠੰਡੀ ਧੀਰੀ, ਸੋ ਜਿਹੜੇ ਪਾਸਿਓਂ ਮਰਜ਼ੀ ਚੈੱਕ ਕਰੀ ਚੱਲੋ।
ਜਿੱਥੇ ਮਰਜ਼ੀ ਰੱਸਾ ਸੁੱਟ ਕੇ ਬਹਿ ਜਾਈਏ।
ਆਹ ਦੇਖੋ,
ਥੋੜੀ ਡਰਦੀ ਨਾ, ਇਹ ਉੱਤਰੀ ਘੰਟਾ ਕੀ ਹੋਇਆ ਆਈ ਨੂੰ।
ਆ ਬਿਲਕੁਲ ਨਵੀਂ ਥਾਂ ਤੇ ਆਇਆ ਪਸ਼ੂ ਤੇ, ਪਰ ਦਿਹਾੜੀ ਡੰਗ ਜੀ ਜੂ ਲਾਉਣ ਦੇ ਵਿੱਚ ਲੱਗ ਜਾਂਦਾ ਅਕਸਰ।
ਹਜੇ ਰੱਸੇ ਰੁੱਸੇ ਪਾਏ, ਨਵਾ ਧਵਾ ਕੇ ਹੜੇ।
ਤੇ ਆ ਲਓ ਵੀ ਭਰਾਵੋ, ਬਾਕੀ ਪੂਰੀ ਵਧੀਆ ਦੋਸਤੋ ਆਪਣੀ।
ਚਵਾਈ ਵੀ ਐ ਪੂਰੀ ਪਰੇ ਦੀਆਂ ਗੱਲਾਂ ਲੱਗੀ ਇਹਦੇ।
ਹੂੰ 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 ਕਿਸੇ ਤਰ੍ਹਾਂ ਦਾ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੈ।
ਨਾ ਨਾ, ਆਪਦੀ ਦੋ ਟਾਈਮ ਤਸੱਲੀ ਕਰਕੇ ਖੜੇ ਜਿਹਨੇ ਪੈਸੇ ਲਾਉਣੇ।
ਅੱਛਾ ਪ੍ਰਭ, ਦਵਾਂਗੇ ਕਿੰਨੇ ਦੀ ਆਪਾਂ, ਜਿੱਥੋਂ ਤੱਕ ਵੀ ਲੈਣ ਦੇਣ ਕਿੱਥੋਂ ਤੱਕ ਕਰ?
ਜੇ ਬਾਜ਼ਾਰ ਪੂਰਾ ਹੁੰਦਾ ਤੁਹਾਨੂੰ ਪਤਾ 55 ਦੀ 60 ਦੀ ਵੇਚ ਦਿੰਦੇ।
ਆ
ਮੁੱਲ 52 ਕਰਦੇ, 50 ਹੀ ਕਰਦਾ ਮਾਂ।
ਪੂਰਾ ਐਂ ਪਤਲੀ ਜੀ ਕਮਾਈ ਕਰਕੇ ਚਲੋ ਤੁਸੀਂ ਦੇ ਦਿਆ ਜੇ, ਪੋਲਾ ਜਿਹਾ ਰੱਖ ਕੇ ਆਪਾਂ ਪਸ਼ੂ
47,000 ਦੀ ਦੇ ਦਾਂਗੇ।
47 ਦੀ।
ਆਏ ਗਿਆ ਥੋੜਾ ਬਹੁਤਾ ਜ਼ਿਆਦਾ ਨਾ ਵੀਰ ਸਤਾਵੇ ਕੋਈ, ਥੋੜਾ ਬਹੁਤਾ ਹੀ ਹੋਣਾ ਜੇ ਹੁਣ ਤੇ।
ਹਾਂ ਠੀਕ ਹੈ।
ਉਹਦਾ ਗਾੜੀ ਰੱਬ ਦਾ ਹੀ ਨਾਮ ਆ।
ਆਹੋ, ਭਰਾਵਾਂ ਦਾ ਵੀ ਜ਼ਿਆਦਾ ਨਾ ਮੇਰਾ ਵੀ ਸਤਾਵੇ, ਕਿਉਂਕਿ ਪਹਿਲਾਂ ਹੀ ਆਂਦਾ ਨਾਪ ਤੋਲ ਜੇ ਉਹਨਾਂ ਹੀ ਮੁੱਲ ਕੀਤਾ।
ਲਹੂ ਪੱਤ ਬੜਾ ਬੈਠ ਚ,
ਬਾਕੀ ਸਫਾਈਆਂ ਇੱਕ ਵਾਰੀ ਥੋੜੀ ਫੁਲਕਾਰੀ ਮਾੜੀ ਲਾਈਏ।
ਜਿੰਨੇ ਸਾਂਭੀ ਉਹਨੂੰ ਵੀ ਪੂਰੇ ਦੇ ਕੇ ਆਏ ਆ ਨਾ ਮਗਰ।
ਹਾਂ ਲਓ ਵੀ, ਸੋ ਮੇਰਾ ਵੀਰ ਇੱਕ ਵਾਰੀ ਸ਼ਾਈਨਿੰਗ ਸ਼ੂਨਿੰਗ ਵੇਖੋ, ਪਿੱਠ ਪੁੜਾ ਵੇਖੋ ਦੋਸਤੋ।
ਲਹੂ ਪੱਤ ਵਛੀ ਕਿੰਨਾ ਆ, ਮਗਰੋਂ ਖਾਇਆ ਮਾੜਾ ਜਿਹਾ।
ਠੀਕ ਆ, ਪਲੀ ਪਲੀਤੀ ਪੂਰੀ ਆ, ਕੋਈ ਵੀਰੇ ਨਾ ਆਖੇ ਵੀ ਕੱਲੀ ਫੁਲਕਾਰੀ ਪਾਤੀ ਹੈ ਤੇ ਕੋਈ ਔਰ ਸ਼ੋਰ ਨਾ ਹੋਵੇ। ਬਾਕੀ ਹਾਂ ਠੀਕ ਹੈ ਜੀ।
ਹਜੇ ਆਈ ਆ ਥੋੜੀ ਜਿਹੀ ਭੁੱਖੀ ਭੁੱਖੀ ਜੇ, ਨਹੀਂ ਤਾਂ ਝੋਟੇ ਵਰਗੀ ਹੋ ਜਾਂਦੀ।
ਹਾਂ ਹਾਂ
ਠੰਡੀ ਧੀਰੀ ਭਾਵੇਂ ਐ ਬਹਿ ਜਾਓ ਥੱਲੇ।
ਠੀਕ ਹੈ ਜੀ। ਕਿਸੇ ਪਾਸੇ ਨਹੀਂ ਵੀ ਹੈਗਾ ਵੀ ਪਸ਼ੂ ਹੱਡ ਰੋਲਦਾ, ਠੀਕ ਆ। ਐ ਪੂਰੀ ਪਲੀ ਪੁਲੀ ਆ।
ਅੱਗੋਂ ਵੀ ਕੋਈ ਢੱਡ ਨਹੀਂ ਐ, ਲੱਤਾਂ ਨੂੰ ਫੇਰੀ ਜਾਓ ਜਿਵੇਂ ਮਰਜ਼ੀ।
ਹਾਂ, ਠੀਕ ਆ,
47 ਹੋ ਥੋੜਾ ਬਹੁਤਾ ਮਾਨ ਤਾਂ ਜ਼ਿਆਦਾ ਨਾ ਵੀਰ ਕੋਈ ਆਖੇ।
ਠੀਕ ਆ ਜੀ। ਲਓ ਜੀ, 47,000 ਦੀ ਇਹ ਮਿਲ ਜੂਗੀ ਦੋਸਤੋ।
ਹਾਂਜੀ
ਬਾਕੀ ਪ੍ਰੋਪਰ ਤੁਹਾਨੂੰ ਦਿਖਾ ਦਿੱਤੀ ਆ।
ਹਾਂਜੀ, 19 21 ਹੋਊਗੀ।
ਮਗਰ ਵੱਛਾ, ਇਹ ਵੀ ਤੁਸੀਂ ਨੋਟ ਕਰ ਲਓ, ਠੀਕ ਆ। ਮਗਰ ਵੱਛਾ, ਕੋਈ 15 ਨਹੀਂ ਕੋਈ 17 ਦਿਨ, ਇੱਥੇ ਕੁ ਤੁਸੀਂ ਆਈਡੀਆ ਆਪਣਾ ਮੰਨ ਲਿਓ, ਠੀਕ ਆ। ਚੰਗੇ ਦੁੱਧ ਤੇ ਚੱਲ ਰਹੀ ਆ ਵੈੜ, ਆਪਦੇ ਵਜਨ ਵਜੂਦ ਨਾਲੋਂ ਦੋਸਤੋ ਜ਼ਿਆਦਾ ਜਿਹੜੀ ਖੇਡਦੀ ਪਈ ਹੈ।
ਉਹ ਬਾਕੀ ਜਿਹਨਾਂ ਕਮੈਂਟ ਕਰਨੇ ਉਹਨਾਂ ਨੇ ਕਰੀ ਜਾਣੇ ਆ।
ਹਾਂ,
ਹਾਂਜੀ, ਪਿਛਲੀ ਵੀਡੀਓ ਦੇ ਆਪਣੇ ਬੜੇ ਕਮੈਂਟ ਕੀਤੇ ਸੀ।
ਕਮੈਂਟ ਤਾਂ ਹੁਣ ਭਗਵੰਤ ਮਾਨ ਨੂੰ ਵੀ ਸਾਰੇ ਕਰੀ ਜਾਂਦੇ, ਚਲੋ ਹੋਰ ਮੁੱਖ ਮੰਤਰੀ ਬਣ ਗਿਆ ਉਹਨੂੰ ਵੀ ਕਰੀ ਜਾਣੇ ਆ।
ਆਹੋ, ਤੇ ਜਿਹਨੇ ਮਾਲ ਲੈਣਾ, ਜਿਹਦੀ ਨਿਗਾਹ ਕੰਮ ਕਰਦੀ, ਉਹ ਲੈ ਲਈ ਲੈਂਦਾ ਆਣ ਕੇ।
ਹਾਂ, ਵੀ ਆਪਾਂ ਤਾਂ ਹਰ ਵਾਰ ਕਹਿੰਦੇ ਆ ਵੀ ਤਸੱਲੀ ਕਰੋ, ਬਾਅਦ ਵਿੱਚ ਕਿਸੇ ਨੂੰ ਮਾੜਾ ਚੰਗਾ ਕਹਿਣਾ, ਪਹਿਲਾਂ ਆਪਦੀ ਤਸੱਲੀ ਕਰਕੇ ਲੈ ਜਾਓ।
ਆਹ ਸਾਨੂੰ ਪਤਾ ਅਸੀਂ ਧੁੱਪੇ ਫਿਰੇ ਕਿਸ ਤਰ੍ਹਾਂ ਲਿਆਂਦੀਆਂ, ਕੀ ਕੀਤਾ, ਤੇ ਉਹਨਾਂ ਅੰਦਰ ਬੈਠੇ ਨੇ ਲਿਖ ਕੇ ਤੇ ਪਾ ਦੇਣਾ ਤੇ ਗਾਹਕ ਖਰਾਬ ਕਰ ਦੇਣਾ ਅੱਡਾ।
ਹਾਂ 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 ਹਾਂ, ਕੋਈ ਗੱਲ ਨਹੀਂ।
ਮੁੜ ਕੇ ਨਾ ਥੋੜਾ ਅੱਡਾ ਖਰਾਬ ਹੋ ਜਾਂਦਾ, ਹੋਰ ਤੇ ਨਹੀਂ ਕੋਈ ਗੱਲ।
ਹੋਰ ਹੁੰਦਾ ਤੇ ਕੋਈ ਨਹੀਂ, ਕਮੈਂਟਾਂ ਨਾਲ ਫਿਰ ਲੋਕਾਂ ਦੇ ਵਿੱਚ ਨੈਗੇਟਿਵਿਟੀ ਜ਼ਿਆਦਾ ਵੱਧਦੀ ਹੈ।
ਆਹ ਕਮੈਂਟ ਤੇ ਉਂਗਲਾਂ ਨਾ ਹੋਣੇ ਆ।
ਹਾਂ, ਸਹੀ ਹੈ, ਕੋਈ ਗੱਲ ਨਹੀਂ। ਵੀਰ ਪ੍ਰਭ, ਆਪਾਂ ਆਪਦੇ ਵੱਲੋਂ ਹਰ ਪਾਸਿਓਂ ਸਾਫ ਸੁਥਰਾ ਕੰਮ ਕਰੋ।
ਆਪਣੇ ਵੱਲੋਂ ਸਾਫ ਸੁਥਰਾ ਮਾਲ ਸਾਰਾ।
ਤੇ ਅੱਛਾ ਪ੍ਰਭ ਭਾਈ ਜਿਹੜੀ,
ਆਪਾਂ ਵੀ ਨਹੀਂ ਆਨੇ ਗਰੰਟੀ ਤੇ ਖੜੋ, ਦੋ ਟਾਈਮ ਤਸੱਲੀ ਕਰਕੇ ਖੜੋ, ਚੱਲਦੀ ਲੈ ਜਾਓ, ਨਹੀਂ ਤੇ ਸਾਈ ਆਪਦੀ ਲੈ ਜਾਓ।
ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ
ਲੈ ਵੀ ਅੱਛਾ ਪ੍ਰਭ, ਜਿਹੜੀ ਆਪਣੇ ਕੋਲ ਦੂਜੇ ਨੰਬਰ ਤੇ ਆਹ ਵੈੜ ਖੜੀ ਹੈ ਭਰਾ, ਇਹ ਵੀ ਕ੍ਰੋਸ ਅੰਗ ਦੇ ਵਿੱਚ ਹੀ ਆ।
ਹਾਂਜੀ ਹਾਂਜੀ, ਕ੍ਰਾਸ ਹੀ ਆ ਵੀ।
ਲਓ ਵੀ ਕ੍ਰੋਸ ਪਣ ਦੋਸਤੋ ਇਸ ਵੈੜ ਦੇ ਵਿੱਚ ਵੀ ਆ, ਤੁਸੀਂ ਦੇਖੋਗੇ। ਆਹ ਦੇਖੋ, ਕੋਈ ਨੇ ਰਾਠੀ ਰੂਠੀ ਦਾ ਜਿਹੜਾ ਦੋਸਤੋ ਕ੍ਰਾਸ ਕੋਈ ਵੀਰ ਮੰਨ ਸਕਦਾ। ਤੇ ਇਹਦੇ ਦਿਨ ਕਿੰਨੇ ਕੁ ਪਏ ਆ ਜੀ?
ਦਿਨ ਤਿਆਰ ਹੀ ਆ, ਰਾਤ ਨੂੰ ਸੂਬੇ ਦਿਲ ਦੁਲ ਆਇਆ, ਰਾਤ ਦੀ ਇਹ 2-4 ਦਿਨ ਕੱਢ ਵੀ ਸਕਦੀ।
ਠੀਕ ਹੈ ਜੀ।
ਠੰਡੀ ਧੀਰੀ ਬਹੁਤ ਜ਼ਿਆਦਾ ਹੀ ਹੈ, ਪਰ ਥੱਲੇ ਨਹੀਂ ਬਹਿਣ ਦਿੰਦੀਆਂ।
ਲਓ ਵੀ ਦੋਸਤੋ, ਇੰਨੇ ਚਿਰ ਨੂੰ ਤਾਂ ਬੜਾ ਕੁਝ ਹੋ ਜਾਂਦਾ।
ਠੰਡੀ ਧੀਰੀ ਐ ਮੋਗਾ ਹੀ ਆ, ਉਹਦੇ ਨੋਕ ਵਾਲਾ ਥਣ ਲੱਗਾ।
ਆਹ ਵੇਖੋ, ਲਓ ਵੀ ਦੋਸਤੋ, ਕਲਮੀ ਥਣ ਆ, ਨੋਕ ਵਾਲਾ ਥਣ ਆ। ਵੈੜ ਥਾਣਾ ਵਾਲੇ ਪਾਸਿਓਂ ਦੋਸਤੋ ਬਹੁਤ ਵਧੀਆ।
ਆਹ ਲੋ, ਐ ਹੱਥ ਫੇਰੀ ਜਾ, ਧੌਣ ਸੁੱਟ ਲੈਂਦੀ ਗਾੜੀ ਕੀ ਬਸ ਹੁਣ।
ਹਾਂ, ਤੇ ਸੀਲ ਸਾਊ ਪੁਣਾ ਪਸ਼ੂ ਦੇ ਵਿੱਚ। ਆਹ ਵੇਖੋ ਬੈਕ ਸਾਈਡ ਤੋਂ ਦੋਸਤੋ ਤੁਹਾਨੂੰ ਦਿਖਾਉਣੇ ਆਪਾਂ, ਇਧਰੋਂ ਚੈੱਕ ਕਰਿਆ ਜੇ ਮਾੜਾ ਜਿਹਾ। ਆਹ ਵੇਖੋ ਜੀ, ਤੇ ਨਾਰਮਲ ਦਰਮਿਆਨੀਆਂ ਭਲਾ ਭੁਲਾ ਦੀਆਂ।
ਹਾਂਜੀ ਹਾਂਜੀ, ਭਲਾ ਹੈਗੀਆਂ ਆ, ਨਵਾਈਆਂ ਧਵਾਈਆਂ ਤੇ ਥਾਂ ਗਿੱਲਾ ਸੀ ਨਾ।
ਹਾਂ, ਨਾਰਮਲ ਦਰਮਿਆਨੀਆਂ ਜਿਹੜੀਆਂ ਦੋਸਤੋ ਭਲਾ ਪਾਈਆਂ ਨੇ ਪਸ਼ੂ ਨੇ।
ਹਾਂ,
ਬਾਕੀ ਆਹ ਲੇਵੇ ਅਡਰ ਦੀ ਵੇਖੋ ਤੁਸੀਂ।
ਐ ਨੁੱਕਰਾਂ ਦੇ ਥਾਂ ਲੱਗੇ ਬਿਜਲੀ ਦੇ ਪਾਵੇ ਵਰਗੇ।
ਹਾਂ, ਠੀਕ ਹੈ ਜੀ, ਕਾਫੀ ਵਧੀਆ।
ਆ ਵੇਖੋ, ਆ ਨਾ ਥੋੜੀ ਗਾਈ ਕੱਲ ਤੇ ਇੱਕ ਨਾ ਪੁੜੇ ਪੜੇ ਸੁੱਟੇ ਸੂਸਾ ਕੇ ਕਰੂਗੀ ਸੈੱਟ।
ਹੂੰ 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 ਹੂੰ
ਬਾਕੀ ਆ ਪੇਟੇ ਪੂਟੇ ਦੀ ਐ ਖੁੱਲੀ ਪੂਰੀ।
ਅੱਛਾ ਭਰਾ, ਇਹ ਕੱਢ ਜੂਗੀ 2-4 ਕੁ ਦਿਨ?
ਇੱਥੇ 2-4 ਦਿਨ ਕੱਢ ਜੂ, ਗਾੜੀ ਗੱਡੀ ਗੁੱਡੀ ਜਾਂਦੀ ਹੈ।
ਹਾਂ, ਇਹ ਹਿੱਲ ਜੁਲ ਕਰਕੇ ਪਸ਼ੂ ਵੈਸੇ ਵੀ ਥੋੜਾ ਉਖੜ ਪੁਖੜ ਤੇ ਜਾਂਦਾ, ਤੇ ਬਾਕੀ 2-4 ਦਿਨ ਕੱਢ ਜੂਗੀ।
ਹਾਂ ਹਾਂ, ਬਾਕੀ ਉਹੋ ਜਿਹੀ ਹੁੰਦੀ ਤੇ ਹੁਣ ਹੁੰਦੀ ਉਹੋ ਜਿਹੀ ਤੇ ਹੁਣ ਸੂ ਪੈਂਦੀ ਰਵੇ ਦੀ ਹੈ ਕੋਈ।
ਹਾਂ, ਲਿਆਓ ਭਰਾ, ਖੋਲ ਕੇ ਕੱਢੀਏ, ਦਿਖਾਈਏ ਬਾਹਰ ਇਹਨੂੰ। ਬਾਕੀ ਦੋਸਤੋ ਚੰਗੀ ਫੇਸ ਕੁਆਲਿਟੀ ਆ, ਬਾਕੀ ਪ੍ਰੋਪਰ ਤੁਹਾਨੂੰ ਆਪਾਂ ਬਾਹਰ ਤੋਰ ਕੇ ਦਿਖਾਉਣੇ ਆ। ਹਾਈਟ ਦੋ ਵੈੜਾਂ ਦਾ ਇੱਕੋ ਜਿਹਾ।
ਇਹੋ ਜਿਹੀਆਂ ਥੱਲੇ ਨਹੀਂ ਬਹਿਣ ਦਿੰਦੀਆਂ ਉਂਝ।
ਹਾਂ, ਹਾਈਟ ਕੱਦ ਦੋਵੇਂ ਵੈੜਾਂ ਦਾ ਇੱਕੋ ਜਿਹਾ, ਮੀਡੀਅਮ ਕੋਈ ਵੀਰ ਮੰਨ ਲੇ। ਬਾਕੀ ਆ ਵੀ ਤੁਸੀਂ ਵੇਖੋ, ਵਜੂਦ ਬਜਾਦ ਪੂਰਾ, ਵਜਨ ਵਜਨ ਚੰਗਾ ਵੇਖੋ।
ਮੀਡੀਅਮ ਤੋਂ ਪਲੱਸ ਹੀ ਆ। ਤੋਰਾ ਬੜਾ ਹੈ ਘੋੜੀ ਵਰਗਾ।
ਠੀਕ ਆ, ਏ ਪ੍ਰਭ, ਇਹ ਸੂਆ ਦੂਜਾ ਕਿ ਤੀਜਾ?
ਦੂਜਾ ਦੂਜਾ।
ਹਾਂ
ਪਤਾ ਨਾ ਦੱਸਣ ਦਾ ਥੋੜੇ ਪੁੜੇ ਪਾੜੇ ਸੁੱਟੇ ਤਾਂ ਲੱਗਦੀ ਮਗਰੋਂ।
ਹਾਂ, ਆਹ ਕਰੋ ਚੈੱਕ ਜੀ। ਆਹ ਫੇਸ ਕੁਆਲਿਟੀ ਤੋਂ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ।
ਆ ਵੀ
ਨਾਰਮਲੀ ਆਪਾਂ ਕਹਿੰਦੇ ਆ ਵੀ ਜਿਹੋ ਜੀ ਦੋਸਤੋ ਇਹਨਾਂ ਦਿਨਾਂ ਦੇ ਵਿੱਚ ਗਰਮੀ ਪੈਂਦੀ ਆ, ਕੋਈ ਜ਼ਿਆਦਾ ਲੈਣਾ ਦੇਣਾ ਨਹੀਂ ਹੈਗਾ ਪਸ਼ੂ ਨੂੰ, ਕਿਉਂਕਿ ਜ਼ਿਆਦਾ ਪਿਓਰਿਟੀ ਦੇ ਵਿੱਚ ਨਹੀਂ ਗੀ, ਕ੍ਰੋਸ ਅੰਗ ਦੇ ਵਿੱਚ ਆ।
ਗਰਮੀ ਠੰਡ ਵਰਗੀ ਲਿਆਂਦੀ ਠੰਡੀ।
ਤੇ ਕ੍ਰੋਸ ਵਾਲੇ ਪਸ਼ੂ ਦੋਸਤੋ ਇਹੋ ਜਿਹੇ ਰੁੱਤਾਂ, ਇਹੋ ਜਿਹੇ ਮੌਸਮਾਂ ਦੇ ਵਿੱਚ ਚੱਲਦੇ ਆ ਜ਼ਿਆਦਾ।
ਤਰੀਜਾਂ ਆਈਆਂ ਦੋਵੇਂ।
ਬਾਕੀ ਬਣੀ ਥਣੀ ਦੋਸਤੋ ਚੰਗੀ ਜਾਂਦੀ ਆ, ਵੈਸੇ ਹੁਣ ਘੰਟਿਆਂ ਘੰਟਿਆਂ ਦੇ ਵਿੱਚ ਨੇ ਬਣ ਕੇ ਤਿਆਰ ਹੋਣਾ।
ਜਦੋਂ ਸੂੰਦੀ ਸੂੰਦੀ ਬਣ ਜਾਂਦੀ ਗਾਂ ਦੇ। ਥਣ ਬਹੁਤ ਪਿਆਰਾ ਲੱਗਾ ਇਹਨੂੰ।
ਠੀਕ ਹੈ ਜੀ। ਵੈਸੇ ਥਣ ਦੇ ਦੋਸਤੋ ਦੋ ਵੈੜਾਂ ਦੇ ਚੰਗੇ ਆ, ਜਿਹੜੀ ਇੱਕ ਸੂਈ ਆਪਾਂ ਤੁਹਾਨੂੰ ਦਿਖਾਈ ਆ, ਬੇਸ਼ੱਕ ਕੋਈ ਵੀਰ ਭਰਾ ਹੋਵੇ ਆਪਦੀ ਚੋਵੇ ਤੇ ਇਹਨੂੰ ਤੁਸੀਂ ਆਪਦਾ ਤੇਪ ਲਿਓ, ਠੀਕ ਆ। ਆਹ ਤੁਸੀਂ ਵੇਖ ਲਓ।
ਪਿੱਛੇ ਦੀ ਗਰੰਟੀ ਹੋ ਜੇ ਇਸ ਤਰ੍ਹਾਂ ਮਗਾਓ, ਥਣਾਂ ਦੀ ਵੀ ਗਰੰਟੀ।
ਹਾਂ
ਆਣ ਗਾੜੀ ਵਿਖਾ ਦੋ, ਕੋਈ ਰੱਸਾ ਨਹੀਂ ਫੜਿਆ। ਇਹੋ ਜਿਹੀਆਂ ਥੱਲੇ ਨਹੀਂ ਬਹਿਣ ਦਿੰਦੀਆਂ, ਔਰ ਆਰਾਮ ਨਾਲ ਧੌਣ ਰੱਖ ਕੇ ਬਹਿ ਗਈ।
ਹਾਂ, ਨਹੀਂ ਨਹੀਂ, ਕੋਈ ਗਰਮੀ ਨਹੀਂ ਗੇ, ਮੌਸਮ ਭਾਵੇਂ ਗਰਮੀ ਦਾ, ਵਹਿੜਾਂ ਠੰਡੀਆਂ ਨੇ ਤੇਰੀਆਂ ਭਰਾ।
ਵਹਿਣਾ ਠੰਡੀਆਂ। ਆ ਵੇਲੋ ਸਟਾਲ ਲੇਵਾ ਕਿੱਥੋਂ ਕਿਤੋਂ ਤੁੰਨੀ ਦਾ ਆ ਪੈਪ ਸਾਰੀ ਦੁੱਧ ਵਾਲੀ ਗਾਂ ਹੋ ਜਿਹੀ ਹੁੰਦੀ ਏ, ਤੂੰ ਪੈਣੀ ਰਵਾ ਵਾ ਕੋਈ ਸਾਂਭਿਆ।
ਹਾਂ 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 ਹਾਂ, ਬਿਲਕੁਲ ਜੀ, ਪਰ ਛੜਾਕਲ ਨਹੀਂ ਗੀ। ਲਓ ਦੋਸਤੋ, ਠੰਡੇ ਧੀਰੇ ਆ, ਸੀਲ ਸਲਾਗਾ ਵੀ ਜਿੰਨੀ ਰੀਝ ਨਾਲ ਦੋਸਤੋ ਵਿਖਾਉਣ ਦਾ ਮਕਸਦ ਇਹੋ ਹੀ ਹੁੰਦਾ ਵੀ ਕੋਈ ਵੀਰੇ ਨਾ ਕਹੇ ਵੀ ਮਾੜਾ ਜਿਹਾ ਹੱਥ ਲਾ ਕੇ ਵੀ ਡਰਦੇ ਡਰਦੇ ਕਿਸੇ ਵੀਰ ਨੇ ਚੈੱਕ ਕਰਾਤੀ ਆ, ਵੀ ਤਸੱਲੀਆਂ ਕਰੋ ਮੇਰਾ ਭਰਾ, ਕਿਉਂਕਿ ਪਸ਼ੂ ਤੁਹਾਡੇ ਕਿੱਲੇ ਤੇ ਜਾਣਾ, ਤਸੱਲੀ ਕਰੋ, ਪੈਸੇ ਤੁਸੀਂ ਲਾਉਣੇ ਆ, ਠੀਕ ਆ ਜੀ।
ਜਿਵੇਂ ਮਰਜ਼ੀ ਮਗਰੋਂ ਬਹਿ ਜਾਓ, ਜਿਸ ਤਰ੍ਹਾਂ ਮਰਜ਼ੀ। ਆ ਢਿੱਲਾਂ ਢੁੱਲਾਂ ਜੇ ਪੋਲੀ ਬਹੁਤ ਵਾ।
ਹਾਂ ਠੀਕ ਹੈ ਵੀਰੇ ਪ੍ਰਭ, ਤੇ ਦਵਾਂਗੇ ਕਿੰਨੇ ਦੀ ਵੀਰ ਪ੍ਰਭ, ਕਿੱਥੋਂ ਤੱਕ ਲੈਣ ਦੇਣ ਰਹੂਗਾ ਇਹਦਾ?
ਮੈਂ ਨਾ ਜਿਹੋ ਜਿਹੀ ਗਾਂ ਵਾ ਤੇ 45 ਦੀ ਦੇ ਦਈਏ।
ਗਾਂ ਦੀ ਹੈ ਵੀ 47 ਦੀ ਆਪ
ਆਹ ਉਹ ਆਂਦੀ ਜਿੱਥੇ ਮਰਜ਼ੀ ਵੇਚਦੇ ਮੈਂ ਵਿਕਦੀ ਆ।
ਆ, ਪਰ ਦਈਏ ਕਿੰਨੇ ਦੀ ਆਪਾਂ?
40 ਚ ਮਾਨਤਾਨ ਕਰ ਦਾਂਗੇ।
40 ਚ ਕਿੰਨਾ ਕੁ ਹੋ ਜਾਊਗਾ?
ਹਾਂਜੀ, ਤਿੰਨ ਛੱਡ ਦਈਏ ਤੇ ਹੋਰ ਕਰ ਦਈਏ।
37 ਦੀ? 37 ਦੀ ਹੋਰ ਵੇਖ ਲਈ ਗੁੰਜਾਇਸ਼ ਹੋ ਰਹੀ, ਹੋਰ ਕਰਦੇ ਆਪਾਂ ਤਾਂ ਨਾ ਜਿੰਨਾ ਵੀ।
ਹਾਂ, 36 ਦੀ ਦੇਣਾ, ਬਾਕੀ ਆਏ ਗਏ ਦਾ ਮਾਨਤਾਨ ਥੋੜਾ ਬਹੁਤਾ, ਜ਼ਿਆਦਾ ਨਹੀਂ ਕਸਰ ਨਿਕਲਣੀ ਕੋਈ।
36 ਦੀ।
ਹਾਂ, ਤੁਹਾਨੂੰ ਪਤਾ ਵੈੜ ਵੇਚਣ ਵਾਲਾ ਸੂਸ ਆ ਵੀ 40-45 ਹਜ਼ਾਰ ਦੀ ਵੇਚ ਦਈਏ।
ਲਓ ਵੀ 36 ਦੀ, ਬਿਲਕੁਲ ਸੀਲੀਆਂ ਸੂਲੀਆਂ ਪੂਰੀਆਂ ਦੋਸਤੋ, 36,000 ਦੀ ਜਿਹੜੀ ਐਂਡ ਤੋਂ ਐਂਡ ਵੀਰਾਂ ਦਾ ਵੀ 36,000 ਦੀ ਦੇ ਦਾਂਗੇ। ਤੇ ਸੀਲੀਆਂ ਤੇ ਸਾਊਪਣਾ ਤੁਹਾਨੂੰ ਆਪਾਂ ਦਿਖਾ ਦਿੱਤਾ। ਇਸ ਤੋਂ ਬਾਅਦ ਕਿਸੇ ਵੀਰ ਨੇ ਟਰਾਈ ਕਰਨੀ ਆ, ਤਸੱਲੀ ਕਰਨੀ ਆ, ਤੇ ਇੱਥੇ ਆਣ ਕੇ ਵਿਜ਼ਿਟ ਕਰਕੇ ਆਪਣੀ ਕਰਿਓ, ਠੀਕ ਆ, ਜ਼ਰੂਰ। ਤੇ ਇਹ ਦੋ ਵਹਿੜਾਂ ਆ ਦੋਸਤੋ, ਬਹੁਤ ਖੂਬਸੂਰਤ ਆ, ਚੰਗੀਆਂ।
ਆਹ ਇੱਕ ਇੱਕ ਦੂਜੇ ਦੇ ਕਰਦੀਆਂ ਕ੍ਰਾਸ ਹੀ।
ਹਾਂ ਬਸ ਬਸ ਕ੍ਰੋਸ ਅੰਗ ਦੇ ਵਿੱਚ ਆ। ਤੇ ਬਾਕੀ ਇੱਕ ਸੂਈ ਆ ਦੋਸਤੋ, ਇੱਕ ਗੱਬਣ ਆ, ਹੈ
ਉਹ ਆਂਦੀ ਮੈਂ ਜ਼ਿਆਦੀ ਤੇ ਉਹ ਆਂਦੀ ਮੈਂ ਧੌਣ ਚੁੱਕ ਕੇ ਖਲੋਤੀਆਂ, ਆਂਦੀ ਮੈਂ ਜ਼ਿਆਦੀ ਤੇ ਉਹ ਆਂਦੀ ਮੈਂ।
ਇੱਕ ਇਹ ਜਤਾਈ ਲਾਈ ਖੜੀਆਂ ਆਪਦੇ ਨਾਲ, ਠੀਕ ਹੈ।
ਆਹੋ ਆਹੋ, ਹਾਂਜੀ ਹਾਂਜੀ
ਹੁਣ ਇਹ ਵੀ ਜਤਾਈ ਲੱਗੂਗੀ ਵੀ ਪਹਿਲਾਂ ਕਿਹੜੀ ਵਿਕਦੀ ਆ, ਜਿਹੜੀ ਪਹਿਲਾਂ ਵੇਖੀ ਉਹ ਜਿੱਤ ਗਈ ਹੈ।
ਹਾਂਜੀ ਹਾਂਜੀ, ਆਹੋ ਕ੍ਰਾਸ ਵਾ ਇਹਨਾਂ ਨੂੰ ਪੈਣਾ, ਜਿਹਨੇ ਲੈ ਸਮਝ ਜਿਹਦੀ ਨਿਗਾਹ ਕੰਮ ਕਰਦੀ ਉਹਨੇ ਫੜ ਹੀ ਲੈਣੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਨਾਲੇ ਪੜਤਾ ਪੁੜਤਾ ਜਾਇਜ਼ ਆ।
ਹਾਂਜੀ ਹਾਂ,
ਲੈ ਪ੍ਰਭ, ਇੱਕ ਨੰਬਰ ਬੋਲ ਵੀਰ।
ਫੋਨ ਨੰਬਰ 8986871267।
ਠੀਕ ਹੈ ਜੀ।
ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਵੀਰਾਂ ਨੂੰ ਬੇਨਤੀ ਹੈ ਕਿ ਇੱਥੇ ਆ ਕੇ ਤਸੱਲੀ ਕਰ ਲਓ ਆਪਦੀ।
ਹਾਂ।
ਉਹ ਗੇਟੋਂ ਬਾਹਰ ਹੋ ਗਈ, ਇਹ ਤੁਹਾਡੀ ਹੈ ਫਿਰ।
ਹਾਂ, ਠੀਕ ਹੈ ਜੀ। ਚਲੋ।
ਇੱਥੇ ਦੋ ਟਾਈਮ ਚਲੋ, ਜਿਹੜੀ ਆਨਲਾਈਨ ਖੜੂਗਾ ਉਹਦੀ ਅਸੀਂ ਗਾਰੰਟੀ ਦੇ ਦਾਂਗੇ।
ਹਾਂ।
ਉਹਦੀ ਪਿੱਛੇ ਥਣਾਂ ਦੀ ਗਾਰੰਟੀ, ਇਹਦੀ ਦੁੱਧ ਦੀ ਦੇ ਦਾਂਗੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਆਪਦੀ ਆਪਾਂ ਤਾਂ ਵੇਖੋ ਆਪਾਂ ਤਾਂ ਹਰ ਵਾਰ ਕਹਿੰਦੇ ਵੀ ਬਾਅਦ ਵਿੱਚ ਕਿੰਤੂ ਪਰੰਤੂ ਕਰੇ ਕੋਈ, ਆਪਣੀ ਵੀ ਤਸੱਲੀ।
ਆਹੋ। ਆ ਕਿਉਂਕਿ ਆਪਾਂ ਗਾੜੀਆਂ ਲਿਆਂਦੀਆਂ, 2 ਘੰਟੇ ਹੋਏ ਇਹਨੂੰ ਆਈ ਨੂੰ, ਪਰਲੀ ਰਾਤ ਦੀ ਆਈ ਆ, ਨਾ ਆਪਾਂ ਪਾਇਆ ਨਾ ਕੱਢਿਆ ਇਹਨਾਂ ਚੋਂ ਅਜੇ।
ਹਾਂ,
ਘਰਾਂ ਵਾਲੇ ਜਿਸ ਤਰ੍ਹਾਂ ਕਹਿ ਦਿੰਦੇ ਉਸ ਤਰ੍ਹਾਂ ਆਪਾਂ ਅੱਗਾ।
ਵੀ ਪਸ਼ੂ ਇੰਨਾ ਚਿਰ ਟਿਕਦਾ ਕਿੱਥੇ ਆ?
ਹਾਂ ਹਾਂ।
ਅੱਜ ਕੋਈ ਘੰਟਾ, ਕੋਈ ਸ਼ਾਮ ਨੂੰ, ਕੋਈ 2 ਘੰਟਿਆਂ ਬਾਅਦ ਕਈ ਆਇਆ ਪਸ਼ੂ ਵਿਕ ਜਾਂਦਾ ਆ, ਜਿਹੜਾ ਸੱਚਾਈ ਦੱਸ ਕੇ।
ਆਹ ਪਰਲੀ ਵੇਚਣ ਲੱਗੇ ਜਾਂਦੇ 20 ਕਿਲੋ ਦਿੰਦੀ, ਦੇ ਦੂ 20 ਕਿਲੋ।
ਹਾਂ, ਅੱਛਾ, ਉਹ ਪਰਲੀ ਨੂੰ ਆਂਦੇ 20 ਕਿਲੋ ਦੇ ਦੂ ਆ, ਕਹਿਣ ਨੂੰ ਹੁਣ ਆਪਾਂ ਵੀ ਕਹਿ ਸਕਦਾ, ਤੂੰ ਵੀ ਕਹਿ ਸਕਦਾ 20 ਕਿਲੋ ਦੇ ਦੂ।
ਆਹੋ। ਹਾਂ, ਉਹਨਾਂ ਵੀਡੀਓ ਵੇਖਣੀ, ਮੁੱਲ ਵੀ ਜਾਇਜ਼ ਪਾਇਆ ਵਾ, ਜ਼ਿਆਦਾ ਨਹੀਂ ਆਂਦੇ, 14-15 ਕਿਲੋ ਭਰਾ ਜਾਊਗੀ।
ਚਲੋ ਇੰਨਾ ਕੁ ਕੋਈ 13 14 14 ਲੀਟਰ ਹੱਸ ਕੇ ਜੇ, ਬਾਕੀ ਅੱਗੇ ਕਿਸੇ ਦੀ ਸੇਵਾ।
ਆਹੋ। ਆਹੋ। 20 ਦਾ ਮਜ਼ਾਕ, 20 ਆਪਾਂ ਕਹਿੰਦਾ ਕਮੈਂਟ ਤੇ ਆਉਣੇ ਆਉਣੇ ਆਪਾਂ ਨੂੰ।
ਹਾਂ, ਨਹੀਂ ਜੀ ਨਹੀਂ, ਗੱਲ ਜਿਹੜੀ ਫੱਬਦੀ ਉਹੀ ਕਰਾਂਗੇ।
ਹੂੰ।
ਲਓ ਦੋਸਤੋ, ਨੰਬਰ ਵੀਰ ਪ੍ਰਭ ਦੇ ਸਕਰੀਨ ਤੇ ਚੱਲਣ ਡਏ ਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ ਤੇ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।